ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Gavy Chauhan Vlogs ਤੇ ਅੱਜ ਬੜੇ ਇੰਪੋਰਟੈਂਟ ਮੁੱਦੇ ਤੇ ਗੱਲਬਾਤ ਕਰਨੀ। ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਅੱਜ ਦੇ ਟਾਈਮ 'ਚ ਕਨੇਡਾ ਜਿਹੜਾ ਬਹੁਤ ਮਾੜੇ ਹਾਲਾਤਾਂ ਦੇ ਵਿੱਚੋਂ ਗੁਜ਼ਰ ਰਿਹਾ, ਤੇ ਮੈਂ ਇਸ ਵੀਡੀਓ ਰਾਹੀਂ ਉਹਨਾਂ ਪੇਰੈਂਟਸ ਨੂੰ, ਉਹਨਾਂ ਲੋਕਾਂ ਨੂੰ ਅਗਾਹ ਕਰਨਾ ਚਾਹੁੰਦਾ ਵੀ ਜਿਹੜੇ ਅੱਜ ਦੇ ਟਾਈਮ ਆਪਦੇ ਜਵਾਕਾਂ ਨੂੰ ਬਾਹਰ ਘੱਲਣ ਲਈ, ਕਨੇਡਾ ਭੇਜਣ ਲਈ ਉਤਾਵਲੇ ਆ ਜਾਂ ਉਹਨਾਂ ਦੇ ਜਵਾਕ ਬਹੁਤ ਜ਼ਿਆਦਾ ਉਤਾਵਲੇ ਆ। ਮੇਰੀ ਹੱਥ ਜੋੜ ਕੇ ਉਹਨਾਂ ਪੇਰੈਂਟਸ ਨੂੰ, ਉਹਨਾਂ ਬੱਚਿਆਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਬੇਨਤੀ ਆ ਕਿ ਭਾਈ ਅੱਜ ਦੇ ਟਾਈਮ 'ਚ ਕਨੇਡਾ ਜਾਣ ਦਾ ਰਿਸਕ ਨਾ ਲਓ। ਹਜੇ ਸਾਲ ਛੇ ਮਹੀਨੇ ਰੁਕ ਜਾਓ, ਦੇਖ ਲਓ ਹਾਲਾਤ ਕਿਉਂ ਆ, ਕਿਉਂਕਿ ਅੱਜ ਦੇ ਟਾਈਮ 'ਚ ਰੋਟੀ ਦਾ ਜੁਗਾੜ ਕਰਨਾ ਵੀ ਬੰਦਿਆਂ ਨੂੰ ਔਖਾ ਹੋਇਆ ਪਿਆ। ਤੇ ਕਹਿ ਲਓ ਜਿਹੜੇ ਫੂਡ ਬੈਂਕਾਂ ਦੇ ਵਿੱਚ ਲਾਈਨਾਂ ਲੱਗੀਆਂ ਪਈਆਂ ਤੇ ਸੱਤਰ ਪਰਸੈਂਟ ਜਿਹੜੇ ਬੰਦੇ ਉਹ ਆ ਲਾਈਨਾਂ 'ਚ, ਦਸਾਂ ਬੰਦਿਆਂ ਮਗਰ ਸੱਤ ਬੰਦੇ ਜਾਂ ਅੱਠ ਬੰਦੇ ਉਹ ਆ ਜਿਹੜੇ ਹਾਲ ਦੀ ਘੜੀ ਕਨੇਡਾ ਗਏ, ਜਿਹੜੇ ਸਟੂਡੈਂਟ ਆ। ਤੇ ਜੇ ਮੇਰੀਆਂ ਗੱਲਾਂ ਤੇ ਨਹੀਂ ਯਕੀਨ ਕਰ ਸਕਦੇ ਤਾਂ ਤੁਸੀਂ ਆਹ ਵੀਡੀਓ ਮੇਰੀ ਮੇਰੇ ਕਲਿੱਪ ਤੋਂ ਬਾਅਦ ਪੇਂਡੂ ਕੈਨੇਡੀਅਨ ਬਾਈ ਨੂੰ ਸੁਣਦੇ ਆ ਤੁਸੀਂ ਸਾਰੇ, ਉਹ ਸੁਣ ਲਓ ਕੀ ਕਹਿ ਰਹੇ ਆ।
ਕਨੇਡਾ ਆਉਣ ਵਾਲੇ ਤੇ ਕਨੇਡਾ ਵਿੱਚ ਰਹਿਣ ਵਾਲਿਆਂ ਲਈ ਇੱਕ ਖਬਰ ਜਿਹੜੀ ਹੈਗੀ ਇਹ ਸਾਰਿਆਂ ਲਈ, ਕਹਿੰਦੇ ਸੱਚ ਕੌੜਾ ਹੁੰਦਾ, ਸੱਚ ਇਹੀ ਹੈ ਮਿੱਤਰੋ। ਇਸ ਟਾਈਮ ਜਿਹੜੀ ਤਾਜ਼ਾ ਰਿਪੋਰਟ ਆ ਕੈਨੇਡਾ ਦੀ, ਇਸ ਟਾਈਮ ਕਨੇਡਾ ਜਿਹੜਾ ਗਰੀਬੀ ਨਾਲ ਜੂਝ ਰਿਹਾ। ਬਾਹਰੋਂ ਦੇਖਣ ਦੇ ਵਿੱਚ ਕਹਿੰਦੇ ਕੁਝ ਵੀ ਹੋਵੇ, ਪਰ ਅੰਦਰ ਜਿਹੜਾ ਹੈਗੇ ਆ ਫੂਡ ਬੈਂਕਾਂ ਵਿੱਚ ਲੱਗੇ ਲੋਕ, ਤੇ ਫੂਡ ਬੈਂਕ ਦੀ ਰਿਪੋਰਟ ਦੇ ਅਨੁਸਾਰ ਹਰ ਚਾਰ ਕੈਨੇਡੀਅਨ ਦੇ ਵਿੱਚੋਂ ਇੱਕ ਕੈਨੇਡੀਅਨ ਜਿਹੜਾ ਹੈਗੇ ਆ ਉਹ ਗਰੀਬੀ ਰੇਖਾ ਵਿੱਚ ਆਉਂਦਾ।
ਤੇ ਵੀਡੀਓ ਵੇਖ ਹੀ ਲਈ ਆ ਤੁਸੀਂ, ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਸੁਣ ਹੀ ਲਈਆਂ। ਤੇ ਹਾਲਾਤ ਇੰਨੇ ਕੁ ਮਾੜੇ ਹੋ ਚੁੱਕੇ ਆ ਕਿ ਜਿਹੜਾ ਬਾਈ ਜੂਨ ਨੂੰ ਰੀਸੈਂਟ ਕਨੇਡਾ ਗੌਰਮੈਂਟ ਨੇ ਇਮੀਗ੍ਰੇਸ਼ਨ ਲਾਅ ਦੇ ਵਿੱਚ ਤਬਦੀਲੀ ਕੀਤੀ ਆ, ਉਹਦੇ ਵਿੱਚ ਸੱਤਰ ਤੋਂ ਅੱਸੀ ਹਜ਼ਾਰ ਜਿਹੜੇ ਸਟੂਡੈਂਟ ਆ ਉਹ ਉਹਨਾਂ ਨੂੰ ਡਿਪੋਰਟ ਕਰਨਾ ਡਿਪੋਰਟ ਕਰਨਗੇ ਜਾਂ ਉਹਨਾਂ ਨੂੰ ਵਾਪਸ ਆਪਦੇ ਦੇਸ਼ ਜਾਂ country ਮੁੜਨਾ ਪਊਗਾ। ਤੇ ਰੋਸ ਮੁਜ਼ਾਹਰੇ ਹੋ ਰਹੇ ਆ ਕਿਉਂਕਿ ਜਿਹੜਾ ਪੋਸਟ ਗ੍ਰੈਜੂਏਟ ਵਰਕ ਪਰਮਿਟ ਆ ਉਹਨਾਂ ਨੇ ਕਨੇਡਾ ਗੌਰਮੈਂਟ ਨੇ ਐਕਸਟੈਂਡ ਕਰਨ ਤੋਂ ਮਨਾ ਕਰਤਾ, ਉਹ ਐਕਸਟੈਂਡ ਨਹੀਂ ਹੋਊਗਾ। ਆਪਣੇ ਵਾਲੇ ਪੰਜਾਬੀ ਬਹੁਤਾਤ ਦੇ ਵਿੱਚ ਧਰਨੇ ਲਾ ਰਹੇ ਆ, ਵੀਡੀਓ ਵੇਖ ਲਓ ਤੁਸੀਂ ਵੀ। ਇਹ ਧਰਨੇ ਲਾਉਣ ਨਾਲ ਜਾਂ ਰੌਲਾ ਪਾਉਣ ਨਾਲ ਕਨੇਡਾ ਗੌਰਮੈਂਟ ਨੇ ਤੁਹਾਡੀ ਗੱਲ ਨਹੀਂ ਸੁਣਨੀ, ਕਿਉਂਕਿ ਹਾਲਾਤਾਂ ਦੇ ਮੁਤਾਬਕ ਹੁਣ ਕਨੇਡਾ ਦੀ ਇਹ ਮੈਂਟੈਲਿਟੀ ਆ ਕਿ ਉਹ ਆਪਦੇ ਦੇਸ਼ ਚੋਂ ਜਿੰਨੇ ਬੰਦੇ ਉਹ ਕਿਸੇ ਤਰੀਕੇ ਨਾਲ ਕੱਢ ਸਕਦੇ ਆ ਉਹ ਕੱਢਣਗੇ। ਤੇ ਇਸੇ ਚੱਕਰ ਦੇ ਵਿੱਚ ਹੀ ਇਹਨਾਂ ਨੇ ਜਿਹੜਾ post graduate work permit extend ਕਰਨ ਤੋਂ ਮਨਾ ਕੀਤਾ, ਜਿਹਦਾ ਸਿੱਧਾ ਤੇ ਸਿੱਧਾ ਜਿਹੜਾ ਪ੍ਰਭਾਵ ਆ ਉਹ ਅੱਸੀ ਹਜ਼ਾਰ ਸਟੂਡੈਂਟ ਤੇ ਪਊਗਾ, ਉਹਨਾਂ ਨੂੰ ਕਨੇਡਾ ਛੱਡਣਾ ਪਊਗਾ ਆਉਣ ਵਾਲੇ ਦਿਨਾਂ ਦੇ ਵਿੱਚ।
ਗੋਰੇ ਇੱਥੋਂ ਛੱਡ ਕੇ ਟੋਰਾਂਟੋ ਛੱਡ ਕੇ ਪਿੰਡਾਂ 'ਚ ਮੂਵ ਹੋ ਗਏ ਸੀ ਨਾ, ਉਦੋਂ ਅਸੀਂ ਕੰਮ ਕੀਤਾ ਆ, ਸਾਰਿਆਂ ਨੇ ਕੰਮ ਕੀਤਾ, ਇੰਟਰਨੈਸ਼ਨਲ ਸਟੂਡੈਂਟਾਂ ਨੇ ਕੰਮ ਕੀਤਾ। ਅਸੀਂ ਸੀ ਉਦੋਂ ਫਰੰਟ ਲਾਈਨ ਵਰਕਰ।
ਕੀ ਅਸੀਂ ਤਿਆਰ ਹਾਂ ਸੰਘਰਸ਼ ਨੂੰ ਅੱਗੇ ਕਰਨ ਲਈ? ਕੀ ਅਸੀਂ ਤਿਆਰ ਹਾਂ?
ਤੇ ਦੇਖੋ ਜਿਹੜੀ ਪਾਰਟੀ ਸੱਤਾ 'ਚ ਆ ਹਨਾ, ਉਹਨਾਂ ਦਾ ਜਿਹੜਾ ਹੈਗਾ ਇੱਕ ਲੀਡਰ ਸਾਹਿਬਾਨ ਵੀ ਇੱਕ ਸਟੂਡੈਂਟ ਨਾਲ ਬਹਿਸ ਰਹੇ ਆ। ਵੀਡੀਓ ਵੇਖ ਲਓ ਤੁਸੀਂ, ਉਹਨੂੰ ਕਹਿ ਰਹੇ ਆ ਵੀ ਤੈਨੂੰ ਮੁੜਨਾ ਪਊਗਾ, ਅਸੀਂ ਜਿਹੜਾ ਹੈਗਾ ਐਕਸਟੈਂਡ ਨਹੀਂ ਕਰਾਂਗੇ ਤੇਰਾ, ਤੈਨੂੰ ਵਾਪਸ ਜਾਣਾ ਪੈਣਾ।
Now you can stay, but when they're gonna be expired, and if some, yeah, but what I'm saying, if some of you have their permit that are expired, nobody here, nobody here, but in your, but in your group of one hundred people that work, I'm, I'm,
We will see at that moment. They nobody standing here have is illegal. They have their permits. Nobody is expired. If they would have been expired, they would have been deported.
okay, but they will be deported when it be expired. You agree with me?
This is why no, no, they won't be deported.
You agree with, no, because you just said, you just said that when it's gonna be expired, they will be deported.
They will be legalizing their stay. No deportation will be needed at that moment.
Uh, but we will need deportation. I hope that the
That's why you need to have full knowledge. You are a leader. I think you should have a full knowledge before you gathering here.
a full no, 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 I have a full knowledge. I'm saying when the permit is expired, you must be deported.
This seems like it. You're saying my permit is expired. It isn't.
No, no, if it's not, but it will be in a couple of weeks or in a couple of months.
I can extend it.
But I, I hope they won't, because we don't need you.
They will.
They, no, we don't need you here in this country.
How can you decide it? For example, listen to me.
Because they, they, there's Canadians, there's young Canadians that can work at Tim Hortons, and we need...
Listen, listen. No, no, no. Let me. Then they can. I'm not working.
ਪਰ ਇਹ ਸੱਚਾਈ ਹੈ ਕਿ ਕਨੇਡਾ ਗੌਰਮੈਂਟ ਨੇ ਹੁਣ ਤੁਹਾਡੀ ਗੱਲ ਨਹੀਂ ਸੁਣਨੀ ਗੀ। ਇਸ ਕਰਕੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜਿਹੜਾ ਅੱਜ ਦਾ ਸਮਾਂ ਉਹਨੂੰ ਜ਼ਰੂਰ ਵਿਚਾਰ ਕੇ ਕੋਈ ਫੈਸਲਾ ਲਿਓ ਜੇ ਕਨੇਡਾ ਜਾਣ ਬਾਰੇ। ਖਾਸ ਕਰਕੇ ਕਨੇਡਾ ਹਾਲਾਤ ਬਦ ਤੋਂ ਬਦਤਰ ਹੋ ਚੁੱਕੇ ਆ। ਜਿਹੜਾ ਮਿਡਲ ਮੈਨ ਹੈ, ਫੈਮਿਲੀ ਮੈਨ ਹੈ ਜਿਹੜਾ, ਉਹਨੂੰ ਰੈਂਟ ਦੇਣਾ ਮੁਸ਼ਕਲ ਹੋਇਆ ਪਿਆ, ਗਰੋਸਰੀ ਦਾ ਜੁਗਾੜ ਕਰਨਾ ਵੀ ਔਖਾ ਹੋ ਰਿਹਾ ਅਤੇ ਦਸਾਂ ਬੰਦਿਆਂ ਚੋਂ ਅੱਠ ਬੰਦਿਆਂ ਕੋਲੇ ਜੋਬ ਹੈ ਨਹੀਂ। ਸਤਿ ਸ੍ਰੀ ਅਕਾਲ ਆ ਸਾਰੇ ਪਾਸਿਓਂ, ਜਿੱਧਰ ਵੀ ਜਾਂਦੇ ਆ ਰਿਜ਼ਿਊਮ ਦੇਣ, ਹੱਥ ਬੰਨ੍ਹ ਕੇ ਅਗਲਾ ਬੇਨਤੀ ਕਰੀ ਜਾਂਦਾ ਵੀ ਕੰਮ ਹੈ ਨਹੀਂ। ਇਸ ਕਰਕੇ ਸਾਰੇ ਪੰਜਾਬੀਆਂ ਨੂੰ ਬੇਨਤੀ ਆ ਕਿ ਜ਼ਰੂਰ ਜਿਹੜੇ ਹਾਲਾਤ ਆ ਉਹ ਜ਼ਰੂਰ ਕੰਸੀਡਰ ਕਰਕੇ ਰਿਸਕ ਲਿਓ। ਕਿਉਂ ਆਪਦੇ ਜਵਾਕਾਂ ਦੀ ਜਿਹੜੀ ਜ਼ਿੰਦਗੀ ਨਾਲ ਖਿਲਵਾੜ ਕਰਦੇ ਆ, ਜਾਂ ਕਿਉਂ ਜਿਹੜੇ ਸਾਡੇ ਭੈਣ ਭਰਾ ਛੋਟੇ ਆ ਬਜੇਦ ਹੋਏ ਪਏ ਆ ਵੀ ਅਸੀਂ ਕਨੇਡਾ ਜਾਣਾ। ਕਿ ਦੋ ਤਿੰਨ ਘਟਨਾਵਾਂ ਹੋ ਗਈਆਂ। ਮੁੰਡਾ ਥੋੜ੍ਹਾ ਚਿਰ ਹੀ ਹੋਇਆ ਸੀ, ਦਸ ਮਹੀਨੇ ਹੋਏ ਸੀ ਗਏ ਨੂੰ, ਨਾਗਰਾ ਫਾਲ ਦੇ ਵਿੱਚ ਸੁਸਾਈਡ ਕਰ ਗਿਆ ਛਾਲ ਮਾਰ ਕੇ। ਇਹੋ ਜਿਹੇ country 'ਚ ਜਾਣਾ ਜਿਹੜਾ ਆਪਾਂ ਨੂੰ ਹਾਲੀਏ ਪਤਾ, ਆਪਾਂ ਹਜ਼ਾਰਾਂ ਵੀਡੀਓ ਪਈਆਂ ਵੀ ਆਪਾਂ ਨੂੰ ਪਤਾ ਵੀ ਇਸ ਟਾਈਮ ਹਾਲਾਤ ਬਹੁਤ ਮਾੜੇ ਆ, ਤੇ ਫਿਰ ਕਿਉਂ ਪੰਗਾ ਲੈਂਦੇ ਆ ਯਾਰ ਆਪਾਂ? ਆਪਾਂ ਮੱਖੀ ਮੂੰਹ ਅੱਡਾਂਗੇ ਤਾਂ ਮੱਖੀ ਆਪਣੇ ਮੂੰਹ 'ਚ ਜਾਣੀ ਜਾਣੀ, ਪਰ ਕਿਉਂ ਪੰਗਾ ਲੈ ਰਹੇ ਆ? ਸਾਰਾ ਕੁਝ ਹੁੰਦੇ ਹੋਏ ਵੀ ਆਪਾਂ ਇੰਨੇ ਨਾ ਸਮਝ ਹੋ ਗਏ, ਆਪਾਂ ਨੂੰ ਇੰਨੀਆਂ ਗੱਲਾਂ ਦਾ ਸਮਝ ਹੈ ਨਹੀਂ। ਕੀ ਹੋ ਗਿਆ? ਕੀ ਉਹ ਜੀ ਮਜਬੂਰੀ ਆਪਣੀ ਜਿਹੜਾ ਆਪਣਾ ਜਵਾਕ ਨੂੰ ਕਨੇਡਾ ਹੀ ਘੱਲਣਾ? ਹੋਰ ਤੋਂ ਆਲਾ ਦੁਆਲਾ ਵੀ ਬਹੁਤ ਕੁਛ ਆ। ਸਾਲ ਦੋ ਸਾਲ ਵੇਟ ਕਰ ਲਓ ਯਾਰ, ਜੇ ਨਹੀਂ ਮੰਨਦਾ ਤਾਂ ਬੈਟਰ ਵੇ ਕੋਈ ਛੋਟੀ ਮੋਟੀ country ਭੇਜ ਦਿਓ ਉਹਨੂੰ, ਕਹਿ ਆ ਚੱਕ ਲੱਖ ਰੁਪਈਆ ਯਾਰ, ਘੁੰਮਿਆ, ਸੈਰ ਸੂਰ ਕਰਿਆ ਦਸ ਦਿਨ। ਅੱਧੇ ਬੰਦਿਆਂ ਦਾ ਭੂਤ ਸਵਾਰ ਉਦੋਂ ਨਿਕਲ ਜਾਂਦਾ ਜਦੋਂ ਜਹਾਜ਼ ਤੇ ਹੂਟਾ ਲੈ ਲੈਂਦਾ। ਅੱਧੇ ਬੰਦੇ ਤਾਂ ਜਹਾਜ਼ ਦੇ ਚਾਅ 'ਚ ਹੀ ਬਾਹਰ ਤੁਰੇ ਜਾਂਦੇ ਆ। ਇਹ ਸੱਚਾਈ ਆ ਜਮਾਂ। ਛੋਟੀ ਮੋਟੀ country ਭੇਜ ਦਿਓ, ਅੱਧਾ ਭੂਤ ਤਾਂ ਉਹਦਾ ਬਾਹਰ ਜਾਣ ਦਾ ਵੈਸੇ ਲਹਿ ਜਾਣਾ ਗਾ। ਉਹਨੂੰ ਕਹਿ ਦਿਓ ਦਸ ਦਿਨ ਘੁੰਮਿਆ ਯਾਰ, ਛੱਡ ਦੇ ਜਿੱਦ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਦੁਬਾਰਾ ਫਿਰ ਕਿ ਹੁਣ ਜਿਹੜਾ ਵੀ ਕੰਮ ਤੁਸੀਂ ਕਰਨਾ ਕਨੇਡਾ ਦੇ ਪ੍ਰਤੀ ਜਾਂ ਸਟੂਡੈਂਟ ਵੀਜ਼ੇ ਤੇ ਜਾਣਾ, ਕੁਛ ਕਰਨਾ, ਸੋਚ ਸਮਝ ਕੇ ਜਾਇਓ ਜੀ। ਤੇ ਇਹੀ ਮੇਰੀ ਬੇਨਤੀ ਹੈ। ਸਤਿ ਸ਼੍ਰੀ ਅਕਾਲ।